ਮਿੱਤਰੋ, ਅੱਗੇ ਆ ਗਿਆ ਸੋਨਾਲੀਕਾ। ਆਪਾਂ ਅੱਜ ਲੈ ਕੇ ਆਏ ਤੁਹਾਨੂੰ ਕਰਨੈਲ ਟਰੈਕਟਰਸ ਮੋਗਾ ਤੇ। ਦੇਖ ਸਕਦੇ ਆ ਸਾਰੇ ਪ੍ਰਕਾਰ ਦੇ ਟਰੈਕਟਰ ਆ। ਮੈਂ ਕਹਿੰਦਾ ਲੱਖ ਤੋਂ ਲੈ ਕੇ ਤੇ ਪੰਦਰਾਂ ਲੱਖ ਤੱਕ, ਵੀਹ ਲੱਖ ਤੱਕ ਟਰੈਕਟਰ ਖੜੇ ਆ। ਫੁੱਲ ਵੀਡੀਓ 'ਚ ਬਣੇ ਰਹੋ। ਪਹਿਲਾਂ ਆ ਗਿਆ ਸੋਨਾਲੀਕਾ। ਸੋਨਾਲੀਕਾ ਆ ਗਿਆ ਬਾਈ ਮਾਡਲ ਆ, ਦੇਖ ਸਕਦੇ ਕੰਡੀਸ਼ਨ ਜਮਾਂ ਨਵਾਂ, ਅੱਠ ਲੱਖ ਤੇ ਚਾਲੀ ਹਜ਼ਾਰ ਰੁਪਇਆ ਡਿਮਾਂਡ ਆ। ਦੇਖ ਸਕਦੇ ਆ ਉੱਚੇ ਪਲੇਟਫਾਰਮ ਦੇ ਵਿੱਚ। ਇਹਦੇ ਟਾਇਰ ਹੈਗੇ ਸੋਲਾਂ ਨੌ ਅਠਾਈ ਦੇ ਟਾਇਰਾਂ ਦੇ ਵਿੱਚ ਆ, ਪਾਵਰ ਸਟੀਅਰਿੰਗ ਦੇ ਨਾਲ ਆ ਟਰੈਕਟਰ। ਡਿਮਾਂਡ ਹੈਗੀ ਆ ਅੱਠ ਲੱਖ ਤੇ ਚਾਲੀ ਹਜ਼ਾਰ ਰੁਪਿਆ। ਇਦੂ ਗਾਂਹ ਆ ਗਿਆ ਵਾ ਨਾਲ ਹੀ ਕਰਤਾਰ ਵਾਲਿਆਂ ਦਾ, ਇਹ ਹੈਗਾ ਤੇਈ ਮਾਡਲ, ਫੋਰ ਵੀਲ ਡਰਾਈਵ ਦੇ ਨਾਲ ਆ, ਅੱਠ ਲੱਖ ਤੇ ਨੱਬੇ ਹਜ਼ਾਰ ਰੁਪਿਆ ਡਿਮਾਂਡ ਆ। ਇਹ ਵੀ ਡਬਲ ਐਕਟ ਪਾਵਰ ਸਟੀਅਰਿੰਗ ਦੇ ਨਾਲ ਆ। ਅਗਲੇ ਬੰਨੇ ਵੇਟ ਲੱਗੇ ਹੋਏ ਆ, ਦੇਖ ਸਕਦੇ ਆ, ਇਨਕਲੂਡ ਵੇਟ। ਤੇ ਇਦੂ ਗਾਂਹ ਗਿਆ ਅਰਜਨ ਨੋਵੋ। ਅਰਜਨ ਨੋਵੋ ਛੇ ਸੌ ਪੰਜ ਡੀ I, ਛੇ ਸੌ ਪੰਜ ਡੀ I, ਇਹ ਹੈਗਾ ਦੋ ਹਜ਼ਾਰ ਵੀਹ ਮਾਡਲ, ਵੀਹ ਮਾਡਲ। ਤੇ ਇਹਦੀ ਡਿਮਾਂਡ ਦੀ ਗੱਲ ਕਰੀਏ ਛੇ ਲੱਖ ਤੇ ਤੀਹ ਹਜ਼ਾਰ ਰੁਪਈਆ ਡਿਮਾਂਡ ਆ ਤੇ ਡਬਲ ਐਕਟ ਪਾਵਰ ਸਟੀਅਰਿੰਗ ਦੇ ਨਾਲ ਆ, ਚੌਂਕੜਾ ਟਾਇਰਾਂ ਦਾ ਜਮਾਂ ਨਵਾਂ, ਐਮ ਆਰ ਐਫ ਦੇ ਪੱਕੇ ਟਾਇਰਾਂ ਦੇ ਵਿੱਚ ਆ, ਅਜੇ ਤੱਕ ਮਾਰ ਕੇ ਵੀ ਨਹੀਂ ਢੱਠੇ, ਜਮਾਂ ਨਵੇਂ ਟਾਇਰ ਆ, ਐਮ ਆਰ ਐਫ ਦੇ ਨਵੇਂ ਟਾਇਰਾਂ ਦੇ ਵਿੱਚ ਆ। ਇਹਦੀ ਡਿਮਾਂਡ ਦੀ ਗੱਲ ਕਰੀਏ, ਡਿਮਾਂਡ ਹੈਗੀ ਆ ਛੇ ਲੱਖ ਤੇ ਤੀਹ ਹਜ਼ਾਰ ਰੁਪਈਆ ਵੀਹ ਮਾਡਲ ਦੀ। ਇਹ ਤੋਂ ਅਗਾਂਹ ਆ ਗਿਆ ਵਾ ਫੋਰ ਵੀਲ ਦੇ ਵਿੱਚ ਪੰਜਾਹ ਪਝੱਤਰ ਈ, ਪੰਜਾਹ ਪਝੱਤਰ ਈ, ਇਹ ਹੈਗਾ ਦੋ ਹਜ਼ਾਰ ਪੰਦਰਾਂ ਮਾਡਲ, ਦੋ ਹਜ਼ਾਰ ਪੰਦਰਾਂ ਮਾਡਲ। ਡਿਮਾਂਡ ਦੀ ਗੱਲ ਕਰੀਏ ਨੌ ਲੱਖ ਤੇ ਸੱਤਰ ਹਜ਼ਾਰ ਰੁਪਈਆ ਡਿਮਾਂਡ ਆ। ਬਾਕੀ ਤੁਸੀਂ ਕੰਡੀਸ਼ਨ ਦੇਖ ਸਕਦੇ ਆ, ਜਮਾਂ ਚੌਂਕੜਾ ਇਹਦਾ ਵੀ ਟਾਇਰਾਂ ਦਾ ਜਮਾਂ ਨਵਾਂ ਵਾ, ਐਮ ਆਰ ਐਫ ਦੇ ਟਾਇਰ ਆ ਪੱਕੇ। ਤੇ ਇਹ ਹੈਗੇ ਆ ਅਠਾਰਾਂ ਚਾਰ ਤੀਹ ਦੇ ਟਾਇਰਾਂ ਦੇ ਵਿੱਚ ਆ ਪੰਜਾਹ ਪਝੱਤਰ ਈ ਜੌਂਡੀਅਰ ਦਾ, ਤੇ ਨੰਬਰ ਹੈਗਾ ਪੀ ਵੀ ਜ਼ੀਰੋ ਅੱਠ। ਬਾਕੀ ਦੇਖ ਸਕਦੇ ਆ, ਡਿਮਾਂਡ ਹੈਗੀ ਆ ਨੌ ਲੱਖ ਤੇ ਸੱਤਰ ਹਜ਼ਾਰ ਰੁਪਈਆ। ਇਹ ਤੋਂ ਅਗਾਂਹ ਜੌਂਡੀਅਰ ਦਾ ਬਵੰਜਾ ਦਸ, ਬਵੰਜਾ ਦਸ, ਇਹ ਹੈਗਾ ਦੋ ਹਜ਼ਾਰ ਬਾਈ ਮਾਡਲ, ਸੱਤ ਲੱਖ ਤੇ ਨੱਬੇ ਹਜ਼ਾਰ ਰੁਪਈਆ ਡਿਮਾਂਡ। ਇਹ ਸਿੰਗਲ ਐਕਟ ਪਾਵਰ ਸਟੀਅਰਿੰਗ ਦੇ ਨਾਲ ਆ, ਦੇਖ ਸਕਦੇ ਆ। ਤੇ ਇਹ ਸੋਲਾਂ ਨੌ ਅਠਾਈ ਦੇ ਟਾਇਰਾਂ ਦੇ ਵਿੱਚ ਆ। ਇਹਦੀ ਡਿਮਾਂਡ ਦੀ ਗੱਲ ਕਰੀਏ ਸੱਤ ਲੱਖ ਤੇ ਨੱਬੇ ਹਜ਼ਾਰ ਰੁਪਈਆ ਡਿਮਾਂਡ ਬਾਈ ਮਾਡਲ ਦੀ। ਬੁਲਬੁਲ ਦਾ ਬੱਚਾ। ਤੇ ਇਹਦੀ ਗੱਲ ਕਰੀਏ, ਇਹ ਹੈਗਾ ਵਾ ਮਹਿੰਦਰਾ ਪੰਜ ਸੌ ਪਝੱਤਰ D I X P plus ਦੋ ਹਜ਼ਾਰ ਤੇਈ ਮਾਡਲ, ਦੇਖ ਸਕਦੇ ਆ, ਜਮਾਂ ਕੋਕਾ ਪੀਸ ਤੇ ਪੰਜ ਲੱਖ ਤੇ ਤੀਹ ਹਜ਼ਾਰ ਰੁਪਈਆ ਡਿਮਾਂਡ ਆ। ਗਿਆ ਵਾ ਸਵਰਾਜ, ਸਵਰਾਜ ਨੌ ਸੌ ਤਰੇਹਠ ਐਫ ਈ, ਨੌ ਸੌ ਤਰੇਹਠ ਐਫ ਈ ਪਲੇਟਫਾਰਮ ਵਾਲਾ ਟਰੈਕਟਰ ਆ। ਤੇ ਇਹਦੀ ਡਿਮਾਂਡ ਦੀ ਗੱਲ ਕਰੀਏ ਅਠਾਰਾਂ ਮਾਡਲ ਆ, ਛੇ ਲੱਖ ਤੇ ਤੀਹ ਹਜ਼ਾਰ ਰੁਪਈਆ ਡਿਮਾਂਡ ਆ, ਦੇਖ ਸਕਦੇ ਆ। ਜੌਂਡੀਅਰ, ਜੌਂਡੀਅਰ ਤਰਵੰਜਾ ਦਸ, ਤਰਵੰਜਾ ਦਸ ਦੋ ਹਜ਼ਾਰ ਪੰਦਰਾਂ ਮਾਡਲ ਆ, ਛੇ ਲੱਖ ਤੇ ਵੀਹ ਹਜ਼ਾਰ ਰੁਪਈਆ ਡਿਮਾਂਡ ਆ, ਦੇਖ ਸਕਦੇ ਆ, ਸਿੰਗਲ ਐਕਟ ਪਾਵਰ ਸਟੀਅਰਿੰਗ ਦੇ ਨਾਲ ਆ ਤਰਵੰਜਾ ਦਸ। ਤੇ ਇਹ ਤੋਂ ਅਗਾਂਹ ਆ ਗਿਆ ਵਾ ਜੌਂਡੀਅਰ, ਜੌਂਡੀਅਰ ਹੈਗਾ ਚੁਰੰਜਾ ਦਸ, ਚੁਰੰਜਾ ਦਸ ਹੈਗਾ ਦੋ ਹਜ਼ਾਰ ਦਸ ਮਾਡਲ, ਛੇ ਲੱਖ ਤੇ ਨੱਬੇ ਹਜ਼ਾਰ ਰੁਪਈਆ ਡਿਮਾਂਡ ਆ। ਤੇ ਇਹਦੇ ਟਾਇਰਾਂ ਦੀ ਗੱਲ ਕਰੀਏ ਅਠਾਰਾਂ ਦੇ ਟਾਇਰਾਂ ਦੇ ਵਿੱਚ ਆ, ਚੌਂਕੜਾ ਇਹਦਾ ਵੀ ਟਾਇਰਾਂ ਦਾ ਜਮਾਂ ਨਵਾਂ ਵਾ, ਜਮਾਂ ਨਵਾਂ ਮਤਲਬ ਬ੍ਰੈਂਡ ਨਿਊ, ਹਜੇ ਮਾਰ ਕੇ ਵੀ ਨਹੀਂ ਉੱਡੇ।
ਮਾਰ ਕੇ ਦੇਖ ਸਕਦੇ ਆ। ਇਹ B K T ਦੇ ਅਗਲੇ ਟਾਇਰ ਇਹਦੇ ਤੇ ਪਿਛਲੇ ਹੈਗਾ ਐਮ ਆਰ ਐਫ ਦੇ ਅਠਾਰਾਂ ਦੇ ਟਾਇਰਾਂ ਦੇ ਵਿੱਚ। ਇਹ ਤੋਂ ਆ ਗਿਆ ਵਾ ਮਹਿੰਦਰਾ, ਮਹਿੰਦਰਾ ਨੋਵੋ ਛੇ ਸੌ ਪੰਜ ਡੀ I। ਇਹ ਹੈਗਾ ਮਹਿੰਦਰਾ ਛੇ ਸੌ ਪੰਜ ਡੀ I ਤੇ ਇਹਦੀ ਗੱਲ ਕਰੀਏ, ਇਹ ਹੈਗਾ ਤੇਈ ਮਾਡਲ ਹਜੇ ਮੈਨੂੰ ਲੱਗਦਾ ਇਹਦੀ ਇਹਦੀ ਛੇ ਸਾਲ ਦੀ ਵਾਰੰਟੀ ਆ, ਦੇਖ ਸਕਦੇ ਆ। ਤੇ ਇਹ ਹੈਗਾ ਤੇਈ ਮਾਡਲ, ਤੇਈ ਮਾਡਲ ਟਰੈਕਟਰ ਆ ਤੇ ਸੱਤ ਲੱਖ ਤੇ ਪੰਜਾਹ ਹਜ਼ਾਰ ਰੁਪਏ ਡਿਮਾਂਡ ਆ ਤੇ ਡਬਲ ਐਕਟ ਪਾਵਰ ਸਟੀਅਰਿੰਗ ਦੇ ਨਾਲ ਆ ਟਰੈਕਟਰ। ਬਾਕੀ ਕੰਡੀਸ਼ਨ ਵਜੋਂ ਕੋਕਾ ਪੀਸ ਆ, ਦੇਖ ਸਕਦੇ ਆ। ਠੀਕ ਹੈ, ਮੈਸੀ, ਮੈਸੀ ਬਵੰਜਾ ਪੰਤਾਲੀ, ਇਹ ਹੈਗਾ ਦੋ ਹਜ਼ਾਰ ਦਸ ਮਾਡਲ, ਤਿੰਨ ਲੱਖ ਤੇ ਤੀਹ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ। ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਆ ਟਰੈਕਟਰ ਇਹ ਵੀ, ਤਿੰਨ ਲੱਖ ਤੇ ਤੀਹ ਹਜ਼ਾਰ, ਪਾਵਰ ਸਟੀਅਰਿੰਗ ਦੇ ਨਾਲ ਆ ਟਰੈਕਟਰ। ਤੇ ਇਹ ਦੂਜਾ ਆ ਗਿਆ ਵਾ ਜੌਂਡੀਅਰ, ਜੌਂਡੀਅਰ ਛਪੰਜਾ ਦਸ ਦਸ, ਇਹ ਹੈਗਾ ਦੋ ਹਜ਼ਾਰ ਅੱਠ ਮਾਡਲ ਤੇ ਨੌ ਲੱਖ ਤੇ ਵੀਹ ਹਜ਼ਾਰ ਰੁਪਇਆ ਡਿਮਾਂਡ ਆ ਛਪੰਜਾ ਦਸ। ਤੇ ਇਹਦਾ ਵੀ ਟਾਇਰਾਂ ਦਾ ਚੌਂਕੜਾ ਜਮਾਂ ਨਵਾਂ, ਜਮਾਂ ਨਵਾਂ ਤੇ ਡਬਲ ਐਕਟ ਪਾਵਰ ਸਟੀਅਰਿੰਗ ਦੇ ਨਾਲ ਆ ਤੇ ਕੋਕਾ ਪੀਸ ਆ ਵੀ ਟਰੈਕਟਰ ਜਮਾਂ ਵਾਹ ਕੇ ਲਿਆ ਕੇ ਕੋਈ ਵੀ ਚੈੱਕ ਕਰਕੇ ਲਿਜਾ ਸਕਦੇ ਆ। ਇਹ ਤੋਂ ਬਾਅਦ ਮਹਿੰਦਰਾ, ਮਹਿੰਦਰਾ ਛੇ ਸੌ ਪੰਜ ਡੀ I, ਇਹ ਦੋ ਹਜ਼ਾਰ ਬਾਈ ਮਾਡਲ ਆ, ਸੱਤ ਲੱਖ ਤੇ ਪਚਾਨਵੇਂ ਹਜ਼ਾਰ ਰੁਪਇਆ ਤੇ ਇਹ ਵੀ ਫੋਰ ਵੀਲ ਦੇ ਵਿੱਚ ਆ ਤੇ ਡਬਲ ਐਕਟ ਪਾਵਰ ਸਟੀਅਰਿੰਗ ਦੇ ਨਾਲ ਆ ਟਰੈਕਟਰ, ਕੰਡੀਸ਼ਨ ਦੇਖ ਸਕਦੇ ਆ। ਇਹ ਤੋਂ ਬਾਅਦ ਆ ਗਿਆ ਮਹਿੰਦਰਾ ਨੋਵੋ ਸੱਤ ਸੌ ਪਝੱਤਰ ਡੀ I, ਸੱਤ ਸੌ ਪਝੱਤਰ ਡੀ I, ਇਹਦੇ ਅਗਲੇ ਬੰਨੇ ਵੇਟ ਵੀ ਲੱਗੇ ਇਨਕਲੂਡ। ਇਹ ਦੋ ਹਜ਼ਾਰ ਬਾਈ ਮਾਡਲ ਆ ਤੇ ਦਸ ਲੱਖ ਤੇ ਪੈਂਹਠ ਹਜ਼ਾਰ ਰੁਪਇਆ ਡਿਮਾਂਡ ਆ, ਦੇਖ ਸਕਦੇ ਆ। ਪ੍ਰੀਤ, ਪ੍ਰੀਤ ਹੈਗਾ ਤੇਈ ਮਾਡਲ, ਪੰਜ ਲੱਖ ਤੇ ਪੰਜਾਹ ਹਜ਼ਾਰ ਰੁਪਇਆ ਡਿਮਾਂਡ ਆ ਤੇ ਸਾਈਡ ਗੇਅਰ ਦੇ ਨਾਲ ਆ, ਦੇਖ ਸਕਦੇ ਆ। ਇਹ ਤੋਂ ਬਾਅਦ ਨਿਊ ਹਾਲੈਂਡ ਸੁਪਰ ਛੱਤੀ ਦੀ, ਨਿਊ ਹਾਲੈਂਡ ਸੁਪਰ ਛੱਤੀ ਦੀ, ਇਹ ਹੈਗਾ ਦੋ ਹਜ਼ਾਰ ਤੇਈ ਮਾਡਲ, ਸੱਤ ਲੱਖ ਤੇ ਤੀਹ ਹਜ਼ਾਰ ਰੁਪਇਆ ਡਿਮਾਂਡ ਆ, ਸਿੰਗਲ ਐਕਟ ਪਾਵਰ ਸਟੀਅਰਿੰਗ ਦੇ ਨਾਲ ਆ ਤੇ ਦੇਖ ਸਕਦੇ। ਇਹ ਤੋਂ ਗਾਂਹ ਆ ਗਿਆ ਜੌਂਡੀਅਰ, ਜੌਂਡੀਅਰ ਪੰਜਾਹ ਪਚਵੰਜਾ ਈ, ਪੰਜਾਹ ਪਚਵੰਜਾ ਈ, ਇਹ ਹੈਗਾ ਦੋ ਹਜ਼ਾਰ ਬਾਰਾਂ ਮਾਡਲ, ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਆ, ਸਿੰਗਲ ਐਕਟ ਪਾਵਰ ਸਟੀਅਰਿੰਗ ਦੇ ਨਾਲ ਆ ਟਰੈਕਟਰ, ਦੇਖ ਸਕਦੇ। ਚੌਂਕੜਾ ਟਾਇਰਾਂ ਜਮਾਂ ਇਹਦਾ ਵੀ ਨਵਾਂ ਵਾ, ਅਗਲੇ ਐਮ ਆਰ ਐਫ ਦੇ, ਪਿਛਲੇ ਵੀ ਐਮ ਆਰ ਐਫ ਦੇ। ਇਹ ਤੋਂ ਗਾਂਹ ਆ ਮਹਿੰਦਰਾ, ਮਹਿੰਦਰਾ ਛੇ ਸੌ ਪੰਜ ਡੀ I Arjan Novo, ਇਹ ਹੈਗਾ ਦੋ ਹਜ਼ਾਰ ਪੰਦਰਾਂ ਮਾਡਲ, ਪੰਦਰਾਂ ਮਾਡਲ, ਪੰਜ ਲੱਖ ਤੇ ਪੰਜਾਹ ਹਜ਼ਾਰ ਰੁਪਇਆ ਡਿਮਾਂਡ ਆ, ਪੀ ਬੀ ਦਸ ਨੰਬਰ ਆ ਟਰੈਕਟਰ ਦਾ, ਡਬਲ ਐਕਟ ਪਾਵਰ ਸਟੀਅਰਿੰਗ ਦੇ ਨਾਲ ਆ ਟਰੈਕਟਰ, ਕੰਡੀਸ਼ਨ ਇਹਦੀ ਵੀ ਕੋਕਾ ਵਾ ਤੇ ਬਸ ਸਿਰਫ ਘੱਟਾ ਪਿਆ ਵਾ, ਕੰਡੀਸ਼ਨ ਜਮਾ ਔਖਾ ਓਕੇ ਆ। ਇਹ ਤੋਂ ਗਾਂਹ ਆ ਗਿਆ ਮਹਿੰਦਰਾ, ਇਹ ਵਿੱਚ ਕੱਟਿਆ ਹੋਇਆ ਟਰੈਕਟਰ, ਇਹਦੀ ਡਿਮਾਂਡ ਜਾਂ ਕਿਸੇ ਵੀਰ ਭਰਾ ਨੇ ਖਰੀਦਣਾ ਹੋਵੇ ਤੇ ਨੰਬਰ 'ਤੇ ਸੰਪਰਕ ਕਰਕੇ ਪੁੱਛ ਸਕਦੇ ਆ। ਨਹੀਂ, ਰੇਟ ਲਿਖਿਆ ਇੱਕ ਲੱਖ ਤੇ ਪੱਚੀ ਹਜ਼ਾਰ ਰੁਪਇਆ ਡਿਮਾਂਡ ਹੈ ਟਰੈਕਟਰ ਦੀ, ਪਚਾਨਵੇਂ ਮਾਡਲ, ਇੱਕ ਲੱਖ ਤੇ ਪੱਚੀ ਹਜ਼ਾਰ ਰੁਪਇਆ ਡਿਮਾਂਡ ਹੈ, ਪਚਾਨਵੇਂ ਮਾਡਲ ਟਰੈਕਟਰ ਆ। ਇਹ ਤੋਂ ਗਾਂਹ ਆ ਗਿਆ ਪੰਜਾਹ ਪੰਜਾਹ ਡੀ, ਪੰਜਾਹ ਪੰਜਾਹ ਡੀ ਤੇ ਇਹ ਟਰੈਕਟਰ ਦੇਖ ਸਕਦੇ ਆ ਫੋਰ ਵੀਲ ਦੇ ਵਿੱਚ ਆ, ਦੋ ਹਜ਼ਾਰ ਵੀਹ ਮਾਡਲ, ਛੇ ਲੱਖ ਤੇ ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਆ ਪੰਜਾਹ ਪੰਜਾਹ ਡੀ ਦੀ। ਤੇ ਨਾਲ ਹੀ ਹੈਗਾ ਜੌਂਡੀਅਰ, ਜੌਂਡੀਅਰ ਦਾ ਹੈਗਾ ਤਰਵੰਜਾ ਦਸ, ਤਰਵੰਜਾ ਦਸ ਹੈਗਾ ਦੋ ਹਜ਼ਾਰ ਸੱਤ ਮਾਡਲ ਤੇ ਪਾਵਰ ਸਟੀਅਰਿੰਗ ਦੇ ਨਾਲ ਆ ਟਰੈਕਟਰ, ਛੇ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ, ਦੇਖ ਸਕਦੇ ਆ। ਅਠਾਰਾਂ ਦੇ ਟਾਇਰਾਂ ਦੇ ਵਿੱਚ, ਅਠਾਰਾਂ ਚਾਰ ਤੀਹ ਦੇ ਟਾਇਰ, ਚੌਕੜਾ ਟਾਇਰ ਨੇ। ਬਾਕੀ ਸਾਰੇ ਟਰੈਕਟਰ ਜਿਸ ਕਿਸੇ ਪ੍ਰਕਾਰ ਦਾ ਟਰੈਕਟਰ ਇੱਕ ਲੱਖ ਤੋਂ ਸ਼ੁਰੂ ਹੋ ਕੇ ਤੇ ਪੰਦਰਾਂ ਲੱਖ ਤੱਕ ਮਿੱਤਰੋ ਇੱਥੇ ਟਰੈਕਟਰ ਖੜ੍ਹੇ ਆ। ਜੇ ਕੋਈ ਕਿਸੇ ਵੀ ਟਰੈਕਟਰ ਦੀ ਡਿਮਾਂਡ ਕਰਦਾ ਕਿ ਵੀਰ ਮੇਰਾ ਆਹ ਟਰੈਕਟਰ ਚਾਹੀਦਾ, ਤੇ ਮਾਲਕਾਂ ਨਾਲ ਗੱਲ ਕਰਕੇ ਨੰਬਰ ਨੋਟ ਕਰ ਲਓ, ਅਠਾਨਵੇਂ ਇਕਤਾਲੀ ਚੌਦਾਂ ਪੰਜ ਸੌ ਗਿਆਰਾਂ ਨੰਬਰ 'ਤੇ ਕਾਲ ਕਰਕੇ ਕਿਸੇ ਵੀ ਟਰੈਕਟਰ ਬਾਰੇ ਜਾਣਕਾਰੀ, ਜਿਹੜਾ ਖਰੀਦਣਾ ਹੋਵੇ ਉਹਦੇ ਬਾਰੇ ਫੁੱਲ ਜਾਣਕਾਰੀ ਲੈ ਸਕਦੇ ਆ ਤੇ ਨਾਲੇ ਉਸ ਨੰਬਰ 'ਤੇ ਸੰਪਰਕ ਕਰਕੇ ਕਿਸੇ ਵੀ ਟਰੈਕਟਰ ਦੇ ਖਰੀਦ ਸਕਦੇ ਆ। ਧੰਨਵਾਦ ਜੀ।